ਸਤਿ ਸ਼੍ਰੀ ਅਕਾਲ ਜੀ, First Choice cloth house ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਪੇਮੈਂਟ ਆਨਲਾਈਨ ਹੋਊਗੀ, ਕੈਸ਼ ਔਨ ਡਿਲੀਵਰੀ ਬਿਲਕੁਲ ਨਹੀਂ ਹੈਗੀ। ਅਗਰ ਵੀਡੀਓ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੁਰਦੁਆਰਾ ਸਾਹਿਬ, ਫਰੀਦਕੋਟ। ਤੇ ਵੀਡੀਓ ਦੀ ਟਾਈਮਿੰਗ ਹੋਊਗੀ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਆਪਾਂ ਅੱਜ ਸ਼ੁਰੂ ਕਰਦੇ ਹਾਂ ਰਾਮਟੈਕਸ ਦੇ ਮਸਲੀਨ ਦੇ ਸੂਟ ਚਨੋਨ ਦੇ ਦੁਪੱਟਿਆਂ ਨਾਲ, ਪਲੇਨ ਚਨੋਨ ਦੇ ਦੁਪੱਟਿਆਂ ਨਾਲ। ਅਗਰ ਤੁਸੀਂ ਉਹਨਾਂ ਤੇ ਲੇਸ ਵਗੈਰਾ ਲਵਾਉਣੀ ਹੋਊਗੀ ਤਾਂ ਅਸੀਂ ਤੁਹਾਨੂੰ ਲਾ ਕੇ ਭੇਜ ਸਕਦੇ ਹਾਂ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਆਲ ਓਵਰ ਸੂਟ ਰਹਿਣਗੇ ਪ੍ਰਿੰਟਡ ਤੇ ਨਾਲ ਰਹਿਣਗੇ ਚਨੋਨ ਦੇ ਦੁਪੱਟੇ। ਆਹ ਲਓ, ਬਹੁਤ ਸੋਹਣੇ ਸੂਟ ਨੇ ਜੀ। ਲਓ ਜੀ, ਇਹ ਹੈਗਾ ਰਾਮਟੈਕਸ ਦਾ ਮਸਲੀਨ ਦਾ ਸੂਟ। ਲਓ ਜੀ, ਬਹੁਤ ਹੀ ਖੂਬਸੂਰਤ ਸੂਟ, ਦੇਖਣ ਨੂੰ ਇਦਾਂ ਲੱਗਦਾ ਜਿਵੇਂ ਕਰੇਪ ਦਾ ਭੁਲੇਖਾ ਪਾਉਂਦਾ, ਇੰਨਾ ਖੂਬਸੂਰਤ ਸੂਟ ਹੈ, ਇੰਨੀ ਸ਼ਾਈਨ ਹੈ ਇਹਦੇ ਵਿੱਚ। ਤੇ ਆਲ ਓਵਰ ਦੇ ਵਿੱਚ ਸੂਟ ਰਹੂਗਾ, ਪੀਚ ਜਿਹੇ ਕਲਰ ਵਿੱਚ ਹੈਗਾ। ਸਹੀ ਆ ਰਿਹਾ ਕਲਰ? ਹਾਂ, ਕਲਰ ਤੁਸੀਂ ਸਹੀ ਦੇਖ ਰਹੇ ਹੋ। ਤੇ ਨਾ ਹੀ ਬਹੁਤ ਮੋਟਾ ਪ੍ਰਿੰਟ ਹੈ ਤੇ ਨਾ ਹੀ ਬਹੁਤ ਬਰੀਕ ਪ੍ਰਿੰਟ ਹੈ। ਬਹੁਤ ਖੂਬਸੂਰਤ ਸੂਟ ਨੇ ਜੀ ਇਹ, ਕਾਫੀ ਵਧੀਆ ਲੱਗਦੇ ਨੇ ਔਰ ਬ੍ਰਾਂਡਡ ਸੂਟ ਨੇ, ਸਭ ਤੋਂ ਵੱਡੀ ਗੱਲ। ਸੋ ਰਾਮਟੈਕਸ ਦਾ ਸੂਟ ਹੈ ਜਿਹੜਾ ਆਪਾਂ ਮਤਲਬ ਕਿ ਸਮਝਦੇ ਹਾਂ ਕਿ ਇਹ ਬਿਲਕੁਲ ਵੀ ਇਹਦੀ ਕੋਈ ਸ਼ਿਕਾਇਤ ਨਹੀਂ ਹੁੰਦੀ ਹੈਗੀ। ਠੀਕ ਹੈ ਜੀ। ਲੋ, ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਪਲੇਨ ਦੁਪੱਟੇ ਰਹਿਣਗੇ, ਚਨੋਨ ਦੇ ਦੁਪੱਟੇ ਰਹਿਣਗੇ। ਅਗਰ ਲੇਸ ਵਗੈਰਾ ਲਵਾਉਣੀ ਹੈ ਤਾਂ ਤੁਸੀਂ ਸਾਡੇ ਤੋਂ ਲਗਵਾ ਸਕਦੇ ਹੋ, ਲਗਵਾ ਕੇ ਵੀ ਭੇਜ ਦਾਂਗੇ। ਲਓ ਲਓ ਜੀ, ਢਾਈ ਢਾਈ ਮੀਟਰ ਦੇ ਚਨੋਨ ਦੇ ਦੁਪੱਟੇ। ਕਈ ਭੈਣਾਂ ਕਹਿ ਦਿੰਦੀਆਂ ਕਦੇ ਪਲੇਨ ਦੁਪੱਟਿਆਂ ਨਾਲ ਸੂਟ ਨਹੀਂ ਆਏ, ਪ੍ਰਿੰਟਡ ਹੀ ਆਉਂਦੇ ਨੇ। ਸੋ ਲਓ ਜੀ, ਹੁਣ ਆਪਾਂ ਤੁਹਾਨੂੰ ਪਲੇਨ ਚਨੋਨ ਦੇ ਦੁਪੱਟਿਆਂ ਦੇ ਨਾਲ ਜਿਹੜੇ ਸੂਟ ਹੈ ਉਹ ਦੇ ਰਹੇ ਹਾਂ। ਤੇ ਪ੍ਰਾਈਸ ਇਹਦੀ ਹੈਗੀ ਹੈ ਉੱਨੀ ਸੌ ਪਚਾਨਵੇਂ ਵਿਦ ਦੁਪੱਟਾ। ਰਾਮਟੈਕਸ ਦਾ ਬਹੁਤ ਸੋਹਣਾ ਮਸਲੀਨ ਦਾ ਸੂਟ ਦੁਪੱਟੇ ਸਮੇਤ ਉੱਨੀ ਸੌ ਪਚਾਨਵੇਂ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ। ਲਓ ਜੀ, ਅਗਲਾ ਸੂਟ, ਇਹ ਵੀ ਬਹੁਤ ਸੋਹਣਾ ਸੂਟ ਹੈ। ਸਾਰੇ ਰਾਮਟੈਕਸ ਦੇ ਵਿਦ ਸਟੈਂਪ ਆਉਣਗੇ, ਹੋ ਸਕਦਾ ਕਿਸੇ ਦੇ ਉੱਪਰ ਮਿਸਿੰਗ ਹੋਵੇ ਸਟੈਂਪ, ਅਦਰਵਾਈਜ਼ ਜ਼ਿਆਦਾ ਤੇ ਸਟੈਂਪ ਹੈਗੀ ਹੈ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਾਟਲ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਉੱਪਰ ਲਾਈਟ ਜਿਹੇ ਕਲਰ ਦਾ ਪ੍ਰਿੰਟ ਹੈਗਾ ਉੱਪਰ ਜਿਹੜਾ ਨਾ, ਬਹੁਤ ਜ਼ਿਆਦਾ ਕਲਰ ਨਹੀਂ ਹੈ ਇਹਦੇ ਵਿੱਚ। ਸੋ ਇਸ ਕਰਕੇ ਇਸ ਤਰ੍ਹਾਂ ਦੇ ਸੂਟ ਬਹੁਤ ਜ਼ਿਆਦਾ ਖੂਬਸੂਰਤ ਲੱਗਦੇ ਨੇ। ਤੇ ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ। ਮੈਨੂੰ ਨਾ ਦੇਖੋ ਤੁਸੀਂ ਵੀ ਮੇਰੇ ਹੱਥ ਦੇ ਵਿੱਚ ਕੱਪੜਾ ਹੈਗਾ, ਫਿਰ ਵੀ ਮੈਨੂੰ ਐ ਨਹੀਂ ਲੱਗ ਰਿਹਾ ਕਿ ਇਹ ਮਸਲੀਨ ਹੈ, ਮੈਨੂੰ ਲੱਗ ਰਿਹਾ ਜਿਵੇਂ ਕਰੇਪ ਹੋਵੇ, ਇੰਨੀ ਜ਼ਿਆਦਾ ਮਤਲਬ ਕਿ ਗ੍ਰੇਸਫੁਲ ਸੂਟ ਹੈਗਾ। ਤੇ ਇਹਦੇ ਨਾਲ ਦਾ ਹੀ ਪਲੇਨ ਦੁਪੱਟਾ ਹੈਗਾ, ਬੋਟਲ ਗ੍ਰੀਨ ਜਾਂ ਮਹਿੰਦੀ ਕਲਰ ਕਹਿ ਲਈਏ ਆਪਾਂ ਇਹਨੂੰ, ਠੀਕ ਹੈ ਜੀ। ਆਮ ਕਰਕੇ ਆਪਾਂ ਇਹਨੂੰ ਮਹਿੰਦੀ ਕਲਰ ਹੀ ਕਹਿੰਦੇ ਆ ਜ਼ਿਆਦਾ। ਤੇ ਢਾਈ ਮੀਟਰ ਦਾ ਚਨੋਨ ਦਾ ਦੁਪੱਟਾ ਆਊਗਾ। ਤੇ ਲਓ ਜੀ, ਬਹੁਤ ਹੀ ਖੂਬਸੂਰਤ ਜਿਹਾ ਸੂਟ ਆਊਗਾ ਨਾਲ ਤੇ ਪ੍ਰਾਈਸ ਹੋਊਗੀ ਉੱਨੀ ਸੌ ਪਚਾਨਵੇਂ ਦੇ ਵਿੱਚ ਰਾਮਟੈਕਸ ਦੀ ਮਸਲੀਨ ਦਾ ਸੂਟ ਆਊਗਾ। ਸਾਰੇ ਆਲ ਓਵਰ ਸੂਟ ਹੀ ਰਹਿਣਗੇ ਜੀ, ਕੋਈ ਕੋਈ ਭਾਵੇਂ ਵਿੱਚ ਆ ਜੇ, ਉਹ ਮੈਂ ਧਿਆਨ ਰੱਖੂੰਗੀ।
ਲਓ ਜੀ, ਇਹ ਵੀ ਮਸਲੀਨ ਦਾ ਹੀ ਸੂਟ ਹੈਗਾ, ਨੇਵੀ ਬਲੂ ਕਲਰ। ਲਓ, ਬਹੁਤ ਸੋਹਣਾ ਕਲਰ ਹੈ। ਆਮ ਕਰਕੇ ਨਾ ਰਾਮਟੈਕਸ ਦੇ ਵਿੱਚ ਬਹੁਤੇ ਡਾਰਕ ਕਲਰ ਘੱਟ ਆਉਂਦੇ ਨੇ, ਜਿਹੜੇ ਕਲਰ ਹੁੰਦੇ ਨੇ ਇਹਦੇ ਵਿੱਚ ਥੋੜੇ ਲਾਈਟ ਹੀ ਰਹਿੰਦੇ ਹੁੰਦੇ ਨੇ, ਪਰ ਬਾਈ ਚਾਂਸ ਆਪਣੇ ਕੋਲ ਇਹ ਡਾਰਕ ਕਲਰ ਦਾ ਚਾਰਟ ਆਇਆ ਹੋਇਆ ਤੇ ਬਹੁਤ ਸੋਹਣੇ ਸੂਟ ਲੱਗਦੇ ਨੇ ਤੇ ਪ੍ਰਿੰਟਿੰਗ ਵੀ ਬਹੁਤ ਅੱਛੀ ਹੈ, ਕਾਲੇ ਮਾਲੇ ਜਿਹੇ ਨਹੀਂ ਹੈਗੇ। ਨਾ ਤਾਂ ਬਹੁਤ ਵੱਡਾ ਪ੍ਰਿੰਟ ਹੈ ਔਰ ਨਾ ਹੀ ਬਹੁਤ ਛੋਟਾ ਪ੍ਰਿੰਟ ਹੈ। ਇਸ ਤਰ੍ਹਾਂ ਦੇ ਸੂਟ ਹੈਗੇ ਨੇ ਇਹ, ਕਾਫੀ ਖੂਬਸੂਰਤ ਲੱਗਦੇ ਆ। ਲਓ ਜੀ, ਤੇ ਇਹਦੇ ਨਾਲ ਦੁਪੱਟਾ ਰਹੂਗਾ ਇਹ ਵਾਲਾ ਪਲੇਨ ਨੇਵੀ ਬਲੂ, ਠੀਕ ਹੈ ਜੀ। ਤੇ ਉੱਨੀ ਸੌ ਪਚਾਨਵੇਂ ਚ ਸੂਟ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ, ਕਿਉਂਕਿ ਤੁਸੀਂ ਟਰਸਟ ਕਰਕੇ ਲੈ ਸਕਦੇ ਹੋ। ਰਾਮਟੈਕਸ ਤੇ ਅੱਖਾਂ ਮੀਚ ਕੇ ਸੂਟ ਚੱਕ ਲੈਂਦੀਆਂ ਨੇ ਭੈਣਾਂ। ਲਓ ਜੀ, ਆਹ ਸਭ ਤੋਂ ਸੋਹਣਾ ਲੱਗਦਾ ਇਹ ਵੀ ਪ੍ਰਿੰਟ, ਬਹੁਤ ਸੋਹਣਾ ਹੈ। ਵੈਸੇ ਤਾਂ ਸਾਰੇ ਹੀ ਬਹੁਤ ਖੂਬਸੂਰਤ ਨੇ, ਮੈਨੂੰ ਤਾਂ ਇਹ ਕਰੇਪ ਦਾ ਹੀ ਲੱਗੀ ਜਾਂਦਾ। ਕਰੇਪ ਦਾ ਕਿ ਮਸਲੀਨ ਦਾ ਅੜੀ, ਮੈਨੂੰ ਤਾਂ ਜਮਾਂ ਹੀ ਭੁਲੇਖਾ ਪਈ ਜਾਂਦਾ। ਲਓ ਜੀ, ਆ ਮੇਰਾ ਆਹ ਹਾਲ ਹੈ ਕਿ ਮੈਨੂੰ ਹੱਥ 'ਚ ਫੜੇ ਤੋਂ ਵੀ ਸਮਝ ਨਹੀਂ ਆ ਰਹੀ ਵੀ ਇਹ ਕਰੇਪ ਹੈ ਕਿ ਮਸਲੀਨ ਹੈ। ਹੈਗਾ ਤਾਂ ਇਹ ਮਸਲੀਨ ਦਾ ਹੀ, ਪਰ ਇਹ ਨਾ ਬਿਲਕੁਲ ਐਂ ਲੱਗ ਰਿਹਾ ਵੀ ਕਰੇਪ ਹੈ ਬਸ। ਇਸ ਤਰ੍ਹਾਂ ਦਾ ਪ੍ਰਿੰਟ ਵੀ ਇਦਾਂ ਦਾ ਹੀ ਹੈਗਾ ਇਹਦਾ। ਸਹੀ ਹੈ ਕਲਰ, ਕਲਰ ਤੁਸੀਂ ਸਹੀ ਦੇਖ ਰਹੇ ਹੋ ਤੇ ਬਹੁਤ ਖੂਬਸੂਰਤ ਕਲਰ ਤੇ ਬਹੁਤ ਹੀ ਖੂਬਸੂਰਤ ਜਿਹਾ ਪ੍ਰਿੰਟ, ਸੋਬਰ ਜਿਹਾ ਕਲਰ ਹੈਗਾ ਔਰ ਸੋਬਰ ਜਿਹਾ ਪ੍ਰਿੰਟ ਹੈ। ਤੇ ਇਹ ਵਾਲਾ ਨਾਲ ਦੁਪੱਟਾ, ਮੈਂ ਥੋੜਾ ਜਿਹਾ ਤੁਹਾਨੂੰ ਦੁਪੱਟਾ ਬਾਹਰ ਕੱਢ ਕੇ ਦਿਖਾ ਦਿੰਨੀ ਆ, ਫਿਰ ਕਈ ਵਾਰੀ ਭੈਣਾਂ ਨੂੰ ਸਮਝ ਨਹੀਂ ਆਉਂਦੀ। ਲਓ ਜੀ, ਬਿਲਕੁਲ ਮੈਚਿੰਗ ਹੈਗੀ ਹੈ ਕਲਰ ਦੀ, ਦੁਪੱਟੇ ਦੀ ਭੋਰਾ ਵੀ ਫਰਕ ਨਹੀਂ ਹੈਗਾ। ਕਾਫੀ ਵਧੀਆ ਸੂਟ ਨੇ ਜੀ ਇਹ। ਲਓ, ਪ੍ਰਾਈਸ ਉੱਨੀ ਸੌ ਪਚਾਨਵੇਂ ਰੁਪਏ। ਆ ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਮਸਲੀਨ ਦਾ ਹੀ ਸੂਟ ਹੈ, ਪਰ ਕਰੇਪ ਦਾ ਭੁਲੇਖਾ ਪਾਉਂਦਾ ਸੂਟ ਹੈ। ਆ ਲਓ ਜੀ, ਸਾਰਾ ਨਹੀਂ ਆਪਾਂ ਖੋਲਦੇ ਹੈਗੇ, ਇਹਨੂੰ ਮੈਂ ਕੇਰਾਂ ਚੱਕ ਦਿੰਨੀ ਆ। ਇਹ ਲਓ, ਬੜਾ ਸੋਹਣਾ ਸੂਟ ਹੈ, ਜਿਓਮੈਟਰੀਕਲ ਪ੍ਰਿੰਟ ਦਾ ਸੂਟ, ਬਹੁਤ ਖੂਬਸੂਰਤ ਲੱਗਦਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੇ ਇਹਦਾ ਦੁਪੱਟਾ ਹੈਗਾ ਇਹ ਵਾਲਾ, ਹਾਂ ਸਿੰਗਲ ਕਲਰ ਹੀ ਹੈ ਦੁਪੱਟਾ ਵੀ, ਬਹੁਤ ਸੋਹਣਾ ਸੂਟ ਹੈ। ਅਜੇ ਵੀ ਭੁਲੇਖਾ ਪੈ ਰਿਹਾ ਕਿ ਕਰੇਪ ਤਾਂ ਨਹੀਂ ਹੈਗੀ, ਇੰਨਾ ਸੋਹਣਾ ਸੂਟ ਹੈ ਇਹ। ਸਾਰੇ ਇੱਕ ਤੋਂ ਇੱਕ ਨੇ ਜੀ। ਇਹ ਵਾਲਾ ਇਹਦੇ ਨਾਲ ਦੁਪੱਟਾ ਹੋਊਗਾ, ਦੁਪੱਟਿਆਂ ਦਾ ਕਲਰ ਐਨ ਬਿਲਕੁਲ ਮੈਚਿੰਗ ਹੋਊਗਾ ਡਿਟੋ। ਲਓ ਜੀ, ਅੱਗੇ ਦੇਖੋ, ਤੁਹਾਨੂੰ ਵੀ ਸ਼ਾਈਨ ਦਿਖ ਰਹੀ ਹੋਣੀ ਆ, ਆ ਰਹੀ ਹੋਣੀ ਆ ਕੈਮਰੇ ਦੇ ਵਿੱਚ। ਹਾਂ ਲਓ ਜੀ, ਆ ਲਓ, ਪੰਜ ਮੀਟਰ ਦਾ ਸੂਟ ਆਊਗਾ, ਆਲ ਓਵਰ ਸੂਟ ਹੋਊਗਾ। ਇਹਦੇ 'ਚ ਬੰਦਾ ਪਤਲਾ ਵੀ ਲੱਗਦਾ ਔਰ ਲੰਬਾ ਵੀ ਲੱਗਦਾ। ਲਓ, ਜਿਹੜੀਆਂ ਭੈਣਾਂ ਮੇਰੇ ਵਰਗੀਆਂ ਛੋਟੇ ਕੱਦ ਦੀਆਂ ਨੇ ਉਹ ਲੰਬੀਆਂ ਲੱਗਣਗੀਆਂ, ਠੀਕ ਹੈ ਜੀ। ਤੇ ਜਿਹੜੀਆਂ ਮੇਰੇ ਵਰਗੀਆਂ ਮੋਟੀਆਂ ਨੇ ਉਹ ਪਤਲੀਆਂ ਲੱਗਣਗੀਆਂ। ਲਓ, ਇਹ ਮੈਨੂੰ ਡਬਲ ਸ਼ੇਡਡ ਦੁਪੱਟਾ ਲੱਗ ਰਿਹਾ, ਆਪਾਂ ਖੋਲ ਕੇ ਦਿਖਾਉਣੇ ਆ।
ਲਓ ਜੀ, ਟਾਈ ਐਂਡ ਡਾਈ ਦੇਖੋ, ਇਹ ਇਦਾਂ ਹੀ ਆਏ ਹੋਏ ਦੁਪੱਟੇ ਨੇ ਜੀ, ਨਾਲ ਆਪਾਂ ਕਰਾਏ ਨਹੀਂ ਹੈਗੇ, ਇਹ ਇਸ ਤਰ੍ਹਾਂ ਹੀ ਮਿਲੇ ਨੇ ਆਪਾਂ ਨੂੰ ਦੁਪੱਟੇ ਸੂਟਾਂ ਦੇ ਨਾਲ। ਹਾਂ ਲਓ, ਇੱਕ ਪੱਲਾ ਜਿਹੜਾ ਉਹ ਵਨ ਥਰਡ ਪੱਲਾ ਜਿਹੜਾ ਉਹ ਹੈਗਾ, ਪੱਲਾ ਨਹੀਂ ਕੰਨੀ, ਵਨ ਥਰਡ ਹੈ ਜਿਹੜੀ ਉਹ ਪਿੰਕ ਹੈਗੀ ਆ, ਬਾਕੀ ਸਾਰਾ ਫਰੋਜ਼ੀ। ਔਰ ਕਲਰ ਮੈਚਿੰਗ ਦੇਖੋ ਤੁਸੀਂ, ਡਿੱਟੋ ਹੀ ਹੈ। ਇਹ ਤਾਂ ਆਪਾਂ ਡਾਈ ਵੀ ਕਰਾਈਏ ਤਾਂ ਇਸ ਤਰ੍ਹਾਂ ਦੇ ਕਲਰ ਨਹੀਂ ਆਉਂਦੇ ਹੁੰਦੇ। ਉੱਨੀ ਸੌ ਪਚਾਨਵੇਂ ਚ। ਲਓ ਜੀ, ਆਹ ਦੇਖੋ, ਸਿਰਾ ਸੂਟ ਨੇ ਸਾਰੇ। ਲਓ ਜੀ, ਕਲਰ ਦੇਖੋ ਤੁਸੀਂ ਇਹਦਾ ਤੇ ਪ੍ਰਿੰਟ ਦੇਖੋ, ਕਿੰਨਾ ਸੋਹਣਾ ਪ੍ਰਿੰਟ ਤੇ ਕਿੰਨਾ ਸੋਹਣਾ ਇਹਦਾ ਕਲਰ ਹੈਗਾ। ਪਾਉਂਗੇ ਤਾਂ ਮਜ਼ਾ ਆ ਜਾਊਗਾ ਪਾ ਕੇ। ਇਹ ਤੁਸੀਂ ਜਿੱਥੇ ਮਰਜ਼ੀ ਵਧੀਆ ਆਪਣਾ ਰਿਸ਼ਤੇਦਾਰੀ ਵਗੈਰਾ, ਕਿਸੇ ਪਾਠ ਵਗੈਰਾ ਤੇ ਪਾ ਸਕਦੇ ਹੋ, ਛੋਟੀ ਮੋਟੀ ਪਾਰਟੀ ਤੇ ਪਾ ਸਕਦੇ ਹੋ। ਇੰਨੇ ਖੂਬਸੂਰਤ ਸੂਟ ਨੇ ਜੀ ਇਹ। ਆਹ ਲਓ, ਤੇ ਇਹਨਾਂ ਨੂੰ ਬਰੀਕ ਬਰੀਕ ਤੁਸੀਂ ਲੇਸ ਕੋਈ ਕਿੰਗਰੀ ਲਵਾ ਲਓ, ਦੇਖਿਓ ਤੁਸੀਂ ਫਿਰ ਸੂਟਾਂ ਦੀ ਲੁੱਕ। ਉੱਨੀ ਸੌ ਪਚਾਨਵੇਂ ਦੇ ਵਿੱਚ ਆਉਣ ਵਾਲੇ ਸੂਟ ਆ ਸਾਰੇ ਜੋ ਵੀ ਮੈਂ ਦਿਖਾ ਰਹੀ ਹਾਂ ਤੁਹਾਨੂੰ। ਇਹ ਮੈਚਿੰਗ ਦੇ ਵਿੱਚ ਹੈਗਾ ਜੀ, ਇੱਕ ਸੂਟ ਮੈਚਿੰਗ ਚ ਆ ਗਿਆ। ਆਹ ਲਓ, ਖੋਲਦੀ ਹਾਂ ਮੈਂ ਇਹਨੂੰ, ਮੈਨੂੰ ਲੱਗ ਰਿਹਾ ਜਿਵੇਂ ਮੈਚਿੰਗ ਚ ਹੁੰਦਾ, ਆਪਾਂ ਦੇਖ ਲੈਂਦੇ ਹਾਂ। ਲਓ ਜੀ, ਇਹ ਹੈਗਾ ਇਹਦਾ ਬਾਰਡਰ ਘੇਰੇ ਤੇ ਨੀਚੇ ਪ੍ਰਿੰਟਡ ਬਾਰਡਰ ਹੈਗਾ। ਦੇਖੋ ਇਹਦੇ ਤੇ ਥੋੜਾ ਜਿਹਾ ਨਾ ਆਹ ਕੋਈ ਕਲਰ ਆਇਆ ਹੋਇਆ ਹੈ ਉਦਾਂ ਹੀ ਥਾਨ ਦੇ ਵਿੱਚ ਹੀ, ਪਰ ਇਹ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਦੇਊਗਾ ਕਿਉਂਕਿ ਇੱਧਰ ਵੀ ਆਪਣੇ ਕੋਲੇ ਪੂਰਾ ਪ੍ਰਿੰਟ ਹੈਗਾ। ਆਹ ਦੇਖੋ, ਠੀਕ ਹੈ, ਇਧਰੋਂ ਘੇਰਾ ਨਿਕਲਿਆਊਗਾ, ਇੱਥੋਂ ਬਾਜੂ ਨਿਕਲਿਆਊਗੀ। ਇਹ ਆਪਾਂ ਦੇਖ ਲੈਂਦੇ ਹਾਂ, ਆਪਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਦੇ ਰਿਹਾ, ਬਾਜੂ ਦੇ ਵਿੱਚ ਆ ਰਿਹਾ ਮੈਨੂੰ ਲੱਗਦਾ। ਲਓ ਜੀ, ਇਹ ਹੈਗਾ ਇਹਦਾ ਘੇਰਾ, ਤੇ ਘੇਰੇ ਤੇ ਨਾ ਇੱਕ ਕੋਈ ਥਾਨ ਦੇ ਵਿੱਚ ਇਸ ਤਰ੍ਹਾਂ ਹੀ ਕੋਈ ਕਲਰ ਇਦਾਂ ਹੀ ਆਇਆ ਹੋਇਆ ਹੈ, ਮਤਲਬ ਲੱਗਿਆ ਕੁਛ ਨਹੀਂ ਹੋਇਆ, ਇਹਦੇ ਵਿੱਚ ਥਾਨ 'ਚ ਹੀ ਇਦਾਂ ਆਇਆ ਹੋਇਆ, ਠੀਕ ਹੈ। ਤੇ ਬੈਕ ਸਾਈਡ ਇਹਦੀ ਬਿਲਕੁਲ ਸਹੀ ਹੈਗੀ ਆ, ਆਹ ਲਓ, ਠੀਕ ਹੈ। ਇਹ ਵਾਲਾ ਬੈਕ ਸਾਈਡ ਤੇ ਪ੍ਰਿੰਟ ਰਹੂਗਾ, ਬਾਰਡਰ ਰਹੂਗਾ, ਤੇ ਉਦਾਂ ਹੀ ਫਰੰਟ ਹੈਗਾ, ਇਹ ਵਾਲਾ ਪ੍ਰਿੰਟ ਰਹੂਗਾ ਔਰ ਇਹ ਬਾਰਡਰ ਰਹੂਗਾ, ਠੀਕ ਹੈ। ਔਰ ਆ ਨੀਚੇ ਵਾਲਾ ਇਹਨੇ ਤਾਂ ਫੋਲਡ ਹੋ ਜਾਣਾ, ਇਹਦਾ ਤਾਂ ਕੋਈ ਚੱਕਰ ਨਹੀਂ ਹੈਗਾ। ਪਰ ਇਹ ਵਾਲਾ ਜਿਹੜਾ ਇਹ ਕਿਤੇ ਵੀ ਆ ਸਕਦਾ, ਜਾਂ ਤਾਂ ਤੁਸੀਂ ਇਹ ਕਰ ਸਕਦੇ ਹੋ ਕਿ ਇਹਨੂੰ ਇੰਨੇ ਕੱਪੜੇ ਨੂੰ ਕੱਢ ਕੇ ਵਿੱਚੋਂ ਥੋੜਾ ਜਿਹਾ ਲੇਸ ਦੇ ਕੇ ਤੇ ਇਹਦੀ ਡਿਜ਼ਾਈਨਿੰਗ ਕਰਕੇ ਬਾਜੂ ਬਣਾ ਸਕਦੇ ਹੋ ਇੱਥੋਂ, ਠੀਕ ਹੈ, ਬਣ ਵੀ ਜਾਊਗਾ। ਇਸ ਕਰਕੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਸਲਵਾਰ। ਆਹ ਲਓ ਜੀ, ਇਹ ਇਹਦੀ ਸਲਵਾਰ ਹੈਗੀ ਗਾਜਰੀ ਜਿਹੇ ਕਲਰ ਦੀ, ਠੀਕ ਹੈ। ਤੇ ਨੈਕਸਟ ਹੈ ਇਹਦਾ ਦੁਪੱਟਾ। ਦੁਪੱਟਾ ਪਲੇਨ ਹੈ, ਬਿਲਕੁਲ ਇਹਦੇ ਨਾਲ ਡਿਟੋ ਕਲਰ ਮੈਚ ਕਰ ਰਿਹਾ, ਠੀਕ ਹੈ। ਹੁਣ ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਦਾਗ ਲੱਗਿਆ, ਇਸ ਕਰਕੇ ਆਪਾਂ ਹੰਡਰਡ ਰੁਪੀਜ਼ ਲੈਸ ਕਰਾਂਗੇ। ਇਹ ਸੂਟ ਤੁਹਾਨੂੰ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਿਲੂਗਾ ਫ੍ਰੀ ਸ਼ਿਪਿੰਗ ਦੇ ਨਾਲ। ਅਗਲਾ ਦੇਖੋ, ਅਗਰ ਤੁਹਾਨੂੰ ਸਹੀ ਲੱਗਦਾ ਤੁਸੀਂ ਲੈ ਸਕਦੇ ਹੋ ਤੇ ਬਾਕੀ ਤੁਹਾਡੀ ਮਰਜ਼ੀ ਹੈ। ਆ ਲਓ ਜੀ, ਬਹੁਤ ਸੋਹਣਾ ਸਿਲਵਰ ਗ੍ਰੇ ਜਿਹਾ ਕਲਰ, ਨਾ ਬਹੁਤ ਡਾਰਕ ਤੇ ਨਾ ਬਹੁਤ ਲਾਈਟ, ਠੀਕ ਹੈ। ਇਹ ਹੈਗਾ ਇਹਦੇ ਨਾਲ ਦੁਪੱਟਾ, ਚਨੌਨ ਦਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਔਰ Ramtex ਦੀ ਮਸਲੀਨ ਦਾ ਸੂਟ ਰਹੂਗਾ, ਆਲ ਓਵਰ ਸੂਟ ਹੈ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ ਉੱਨੀ ਸੌ ਪਚਾਨਵੇਂ ਚ।
ਅਗਲਾ ਦੇਖੋ, ਇਹਨੂੰ ਮਹਿਰੂਨ ਤਾਂ ਨਹੀਂ ਕਹਿ ਸਕਦੇ ਆਪਾਂ, ਪਤਾ ਨਹੀਂ ਕਿਹੜਾ ਰਸਟ ਅਨੀਅਨ ਜਾਂ ਰਸਟ ਅਨੀਅਨ ਜਿਹਾ ਸੂਟ ਹੈ ਇਹ।
ਕਲਰ ਸਹੀ ਹੈ, ਸਹੀ ਆ ਰਿਹਾ।
ਸਹੀ ਦੇਖ ਰਹੇ ਹੋ ਜੋ ਵੀ ਦੇਖ ਰਹੇ ਹੋ ਤੁਸੀਂ। ਆ ਲਓ, ਇਹ ਵਾਲਾ ਪ੍ਰਿੰਟ ਹੈਗਾ ਇਹਦੇ ਸ਼ਰਟ ਦਾ, ਬਹੁਤ ਖੂਬਸੂਰਤ ਪ੍ਰਿੰਟ। ਔਰ ਇਹ ਹੈਗੀ ਸਲਵਾਰ ਇਹਦੀ, ਸਲਵਾਰ ਦਾ ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਸੋਹਣਾ ਜਿਹਾ ਬਰੀਕ ਬਰੀਕ ਜਿਹਾ ਪ੍ਰਿੰਟ ਹੈਗਾ ਸਲਵਾਰ ਦਾ। ਤੇ ਇਹ ਹੈ ਇਹਦਾ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਉੱਨੀ ਸੌ ਪਚਾਨਵੇਂ ਰੁਪਏ, ਫ੍ਰੀ ਸ਼ਿਪਿੰਗ ਨਾਲ ਆਊਗਾ। ਅੱਜ ਆਪਾਂ ਸਾਰੀ ਵੀਡੀਓ ਤੁਹਾਨੂੰ ਰਾਮਟੈਕਸ ਦੇ ਮਸਲੀਨ ਦੇ ਸੂਟਾਂ ਦੀ ਦਿਖਾਵਾਂਗੇ। ਮਸਟਰਡ ਕਲਰ, ਮਹਿੰਦੀ ਮਸਟਰਡ ਜਿਹਾ ਕਲਰ ਹੈ, ਐਗਜ਼ੈਕਟ ਮਸਟਰਡ ਨਹੀਂ ਕਹਿ ਸਕਦੇ, ਮੈਨੂੰ ਲੱਗਦਾ ਇਹਨੂੰ ਆਪਾਂ ਮਹਿੰਦੀ ਮਸਟਰਡ ਜਿਹਾ ਹੀ ਕਹਾਂਗੇ। ਬਾਕੀ ਸਹੀ ਦੇਖ ਰਹੇ ਹੋ, ਜੋ ਵੀ ਕਲਰ ਆ ਰਿਹਾ ਤੁਹਾਨੂੰ ਵੀਡੀਓ ਦੇ ਵਿੱਚੋਂ ਬਿਲਕੁਲ ਸਹੀ ਆ ਰਿਹਾ ਤੇ ਬਹੁਤ ਖੂਬਸੂਰਤ ਨੇ, ਕੋਈ ਸ਼ਿਕਾਇਤ ਨਹੀਂ ਹੈਗੀ ਇਹਨਾਂ ਦੀ ਜੀ, ਜੋ ਸੀਗੀ ਆਪਾਂ ਤੁਹਾਨੂੰ ਦਿਖਾਤਾ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣੇ ਸੂਟ ਉੱਨੀ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ। ਅਗਲਾ ਦੇਖੋ, ਇਹ ਹੈਗਾ ਮਿਕਸ ਜਿਹਾ ਕਲਰ ਹੈਗਾ ਇਹ। ਆਹ ਲਓ, ਦੇਖ ਲਓ ਤੁਸੀਂ, ਸਹੀ ਦਿਖ ਰਿਹਾ ਜੋ ਵੀ ਦਿਖ ਰਿਹਾ ਤੁਹਾਨੂੰ। ਇਹ ਵੀ ਰਾਮਟੈਕਸ ਦੀ ਮਸਲੀਨ ਦਾ ਸੂਟ ਹੈ, ਇਹਦੇ ਨਾਲ ਇਹ ਵਾਲਾ ਦੁਪੱਟਾ ਰਹੂਗਾ, ਬਹੁਤ ਪਿਆਰਾ ਸੂਟ, ਠੀਕ ਹੈ ਜੀ। ਅਗਲਾ ਦੇਖੋ, ਇਹਦੇ ਨਾਲ ਦਾ ਪਹਿਲਾਂ ਤੁਸੀਂ ਗ੍ਰੇ ਦੇਖ ਚੁੱਕੇ ਹੋ, ਇਹ ਹੈਗਾ ਅਨੀਅਨ ਸ਼ੇਡ, ਅਨੀਅਨ ਹੀ ਕਹਿ ਸਕਦੇ ਹਾਂ ਹਨਾ, ਰਸਟ ਜਾਂ ਰਸਟ ਅਨੀਅਨ ਜਿਹੀ ਹੈ ਇਹ। ਆ ਲਓ ਜੀ, ਆਲ ਓਵਰ ਸੂਟ ਰਹੂਗਾ, ਇਹ ਇਹਦੇ ਨਾਲ ਦੁਪੱਟਾ ਰਹੂਗਾ, ਠੀਕ ਹੈ। ਇਹ ਵੀ ਰਾਮਟੈਕਸ ਦੀ ਮਸਲੀਨ ਦਾ ਸੂਟ ਹੈ। ਕਈ ਵਾਰ ਕਿਸੇ ਤੇ ਨਾ ਥਾਨ ਤੇ ਸਟੈਂਪ ਕੱਟ ਜਾਂਦੀ ਹੈ, ਇਹਦੇ ਤੇ ਹੈਗੀ ਹੈ, ਕਈ ਵਾਰ ਕੱਟ ਵੀ ਜਾਂਦੀ ਹੈ, ਤੇ ਵਹਿਮ ਨਾ ਕਰਿਓ, ਸਾਰੇ ਸੂਟ ਰਾਮਟੈਕਸ ਦੀ ਮਸਲੀਨ ਦੇ ਰਹਿਣਗੇ, ਕੋਈ ਵੀ ਦੂਸਰੇ ਬ੍ਰਾਂਡ ਦਾ ਸੂਟ ਨਹੀਂ ਹੈਗਾ। ਲਓ ਜੀ, ਇਹ ਵਾਲਾ ਹੈਗਾ ਲਾਸਟ ਸੂਟ। ਲਓ, ਬਿਲਕੁਲ ਐਗਜ਼ੈਕਟ ਮਸਟਰਡ ਜਿਹਾ ਹੀ ਕਲਰ ਹੈਗਾ ਇਹ, ਠੀਕ ਹੈ। ਆਲ ਓਵਰ ਦੇ ਵਿੱਚ ਸੂਟ ਮਿਲੂਗਾ ਤੇ ਇਹ ਹੈ ਇਹਦਾ ਦੁਪੱਟਾ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।